ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਬਈ ਆਪਾਂ ਤੁਹਾਨੂੰ ਪਤਾ ਆਪਣੀ ਇਨਫੋਰਮੇਸ਼ਨ ਰਿਲੇਟਡ ਵੀਡੀਓ ਹੁੰਦੀਆਂ ਨੇਗੀਆਂ ਸਾਰੀਆਂ, ਜਿੰਨੀਆਂ ਵੀ ਵੀਡੀਓਜ਼ ਆਪਾਂ ਬਣਾਈਦੀਆਂ, ਚਾਹੇ ਟਰੈਕਟਰ ਦੀ ਹੋਵੇ ਮੋਡੀਫਿਕੇਸ਼ਨ ਦੀ, ਠੀਕ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਪਰਫਾਰਮੈਂਸ ਦੀ ਹੋਵੇ, ਵੈਪਨਸ ਦੀ ਹੋਵੇ, ਬੁਲਟ ਦੀ ਹੋਵੇ, ਕੋਈ ਵੀ ਹੋਵੇ, ਮਤਲਬ ਆਪਾਂ ਇਨਫੋਰਮੇਸ਼ਨ ਬਣਾਉਣੇ ਆ। ਤੇ ਸੋ ਆਪਣਾ ਬਈ ਜ਼ਿਮੀਂਦਾਰ ਕਿੱਤਾ ਤੁਹਾਨੂੰ ਪਤਾ ਸਭ ਤੋਂ ਪਹਿਲੀ ਚ ਤਾਂ ਆਪਣਾ ਇਹ ਹੁੰਦਾ। ਆਪਾਂ ਅੱਜ ਇੱਕ ਤੁਹਾਡੇ ਨਾਲ ਇੱਕ ਚੀਜ਼ ਸਾਂਝੀ ਕਰ ਰਹੇ ਹਾਂਗੇ। ਮੇਰੇ ਦੋਸਤ ਦੇ ਖੇਤ 'ਚ ਆਪਾਂ ਖੜੇ ਆਂਗੇ ਇਸ ਟਾਈਮ ਬਾਈ, ਤੇ ਇਹਦੇ ਬਾਈ ਦਾ 2 ਸਾਲ ਹੋ ਗਏ ਇਹਨੂੰ ਕਣਕ ਬੀਜਦੇ ਨੂੰ। ਇਹ ਮਲਚਿੰਗ ਕਰਕੇ ਕਣਕ ਬੀਜਦਾ। ਆਹ ਦੇਖੋ ਤੁਸੀਂ, ਇਹਦੇ 'ਚ ਪਰਾਲੀ ਪਈ ਆ, ਠੀਕ ਹੈ, ਤੇ ਆਹ ਪਰਾਲੀ ਆ ਤੇ ਆਹ ਕਣਕ ਦੇਖ ਲਓ ਤੁਸੀਂ। ਵੈਸੇ ਇੱਥੇ ਚਲੋ ਤੁਹਾਨੂੰ ਪਤਾ ਵੱਟਾਂ ਕੋਲ ਤਾਂ ਕੀੜੇ ਕੂੜੇ ਚੁੱਕ ਕੇ ਲੈ ਜਾਂਦੇ ਨੇ ਕਿ ਥੋੜਾ ਰੇਸਲਾ ਵਾਹਣ ਆ, ਤੇ ਉਹਦੇ ਕਰਕੇ ਤੁਸੀਂ ਫੇਰ ਵੀ ਕਣਕ ਦੇਖੋ, ਪਹਿਲਾਂ ਕਣਕ ਦਾ ਛਿੱਟਾ ਮਾਰਿਆ, ਉੱਪਰ ਇਹ ਕਣਕ ਬੀਜੀ, ਉੱਪਰ ਮਤਲਬ ਜਿਹੜੀ ਪਰਾਲੀ ਹੈ ਮਲਚਿੰਗ ਉੱਪਰ ਵੱਢੀ ਹੋਈ ਆ ਰੀਪਰ ਦੇ ਨਾਲ, ਠੀਕ ਹੈ। ਕਿਸੇ ਵੀ ਵੈਸੇ ਇਹ ਰੀਪਰ ਨਾਲ ਆ, ਪਰ ਜੇ ਇਹਨੂੰ ਆਪਾਂ ਜੇ ਮਲਚਰ ਕਰ ਦਈਏ ਤਾਂ ਉਦੋਂ ਵਧੀਆ ਬਣ ਜੂ ਰਿਜ਼ਲਟ। ਮੈਂ ਤੁਹਾਡੀ ਬਾਈ ਨਾਲ ਖਾਸ ਗੱਲਬਾਤ ਕਰਵਾਉਣਾ ਵੀ ਇਹਦਾ ਰੇਹ ਰੂਹ ਦਾ ਕੀ ਖਰਚਾ। ਵੈਸੇ ਬਈ ਕਣਕ ਤੁਸੀਂ ਦੇਖੋ, ਕਣਕ 'ਚ A to Z ਐਨ ਪੂਰੀ ਫੁੱਲ ਸਿਰਾ ਤਕੜੀ ਕਣਕ ਆ, ਠੀਕ ਹੈ। ਜਿੰਨਾ ਹੋ ਸਕਦਾ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਆਮ ਕਿਸੇ ਹੋਰ ਕਣਕ ਨੂੰ ਕੋਈ ਫਰਕ ਹੋਊਗਾ। ਦੇਖੋ ਦੋਨੇ ਕਣਕਾਂ ਦੀ ਸਟੇਜ ਹੈਗੀ, ਮੈਂ ਤੁਹਾਨੂੰ ਦਿਖਾਊਂਗਾ ਵੀ ਇਹਦੀ ਬੱਲੀ ਵੀ ਬਹੁਤ ਸੋਹਣੀ ਆ ਰਹੀ ਹੈਗੀ, ਨਿਸਰ ਰਹੀ ਆ। ਮੈਂ ਤੁਹਾਡੀ ਬਾਈ ਨਾਲ ਗੱਲ ਕਰਵਾਉਣਾ। ਤੇ ਬਾਈ ਇਹਦਾ ਯਾਰ ਕਿੰਨੇ ਸਾਲ ਹੋ ਗਏ ਤੁਹਾਨੂੰ ਐਵੇਂ ਬੀਜਦਿਆਂ ਨੂੰ ਯਾਰ ਐਵੇਂ ਕਣਕ?
ਇਹ ਵੀਰੇ ਦੂਜਾ ਸਾਲ ਆ ਬੀਜਦੇ ਨੂੰ ਆਪਾਂ ਨੂੰ।
ਅੱਛਾ।
ਹਾਂ, ਮੈਨੂੰ ਪਹਿਲਾ ਸਾਲ ਆ।
ਅੱਛਾ, ਤੈਨੂੰ ਪਹਿਲਾ ਸਾਲ ਆ।
ਪੜ੍ਹਦੇ ਪੁੜਦੇ ਸੀਗੇ।
ਠੀਕ ਹੈ।
ਹੁਣ ਖੇਤੀ ਕਰਨ ਲੱਗੇ ਆ।
ਠੀਕ ਹੈ।
ਹੁਣ ਸਮਝ ਆਈ ਆ ਵੀ ਇਹਦੇ ਮਲਚਰ ਕਾਮਯਾਬ ਆ।
ਓਕੇ।
ਪਹਿਲਾਂ ਛਿੱਟਾ ਲੈ ਕੇ, ਕਣਕ ਦਾ ਛਿੱਟਾ ਲੈ ਕੇ ਫਿਰ ਐਕਸਪੈਰੀਮੈਂਟ ਆ ਇਹ।
ਮਤਲਬ ਐਕਸਪੈਰੀਮੈਂਟ ਹੀ ਕਰਿਆ ਇਹ। ਠੀਕ ਹੈ, ਠੀਕ ਹੈ, ਠੀਕ ਹੈ।
ਉਰੇ ਉਰੇ ਫੂਸ ਜ਼ਿਆਦੇ ਸੀਗਾ, ਉਹਦੇ ਕਰਕੇ ਦਾਣੇ ਦੀ ਜਰਮੀਨੇਸ਼ਨ ਨਹੀਂ ਹੋਈ ਆਪਣੀ।
ਹਾਂ ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪੂਰਾ ਕਾਮਯਾਬ ਹੈ ਇਹ। 400 ਰੁਪਏ ਖਰਚਾ ਉਹਦਾ ਕਿੱਲੇ ਦਾ ਇਹਦੇ ਤੇ।
ਅੱਛਾ।
ਸਾਰਾ ਕੋਈ ਸੁਪਰ ਸੀਡਰ ਨਹੀਂ, ਕੁਛ ਨਹੀਂ ਹੈਗਾ। ਵੀ ਛਿੱਟਾ ਦੇਣ ਸਾਰ ਮਲਚਰ ਮਾਰ ਕੇ ਪਾਣੀ ਦੇ ਦਿਓ ਉੱਪਰ ਦੀ।
ਓਕੇ।
ਹਾਂ।
ਤੇ ਇਹਦੀ ਜੇ ਰੇਹ ਰੂ ਸਪਰੇਅ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ ਨਾ, ਕੋਈ ਦਿੱਕਤ ਨਹੀਂ ਹੈਗੀ ਵੀਰੇ।
ਕਿੰਨੇ ਰੇਹ ਪੈ ਗਏ ਇਹਦੇ ਚ?
ਰੇਹ ਦੇ ਚ ਵੀਰੇ ਚਾਰ ਪਏ ਨੇ।
ਰੇਹ ਚਾਰ ਪੈ ਗਏ, ਮਤਲਬ ਵੀ ਰੇਹ ਦਾ ਖਰਚਾ ਆਪਣਾ ਨਾਰਮਲ ਹੀ ਆਮ ਆ। ਵੈਸੇ ਉਹ ਵੀ ਵਾਹਣ ਵੀ ਦੇਖਿਆ ਜਾਵੇ ਤਾਂ ਰੇਸ ਲਈ ਆ।
ਰੇਸਲਾ ਵਾਹਣ ਆ ਜਮਾਂ ਹੀ। ਦੂਸਰੀ ਗੱਲ ਇਹ ਆ ਵੀ ਇੱਕ ਤਾਂ ਇਹਦੀ ਡਿੱਗਣ ਚ ਡਿੱਗਦੀ ਨਹੀਂ ਹੈਗੀ ਇਹ ਜਮਾਂ ਵੀ।
ਠੀਕ ਹੈ, ਇਹ ਪਹਿਲਾਂ ਟਰਾਇਲ ਕਰਿਆ ਹੋਇਆ ਸੀ?
ਹਾਂ, ਪਹਿਲਾਂ ਟਰਾਇਲ ਕਰਿਆ, ਜਮਾਂ ਹੀ ਨਹੀਂ ਡਿੱਗਦੀ ਇਹ।
ਠੀਕ ਆ।
ਬੀਜੀ ਹੋਈ ਡਿੱਗ ਜੂਗੀ, ਸੁਪਰ ਸੀਡਰ ਵਾਲੀ ਡਿੱਗ ਜੂ। ਦੂਸਰੀ ਗੱਲ ਇਹ ਚ ਕੀੜਾ ਕੂੜਾ ਨਹੀਂ ਲੱਗਦਾ ਕੋਈ ਵੀ।
ਠੀਕ ਆ।
ਤੀਸਰੀ ਗੱਲ ਇਹ ਚ ਪਟਾਸ ਦੀ ਘੱਟ ਲੋੜ ਨਹੀਂ ਪੈਂਦੀ, ਇਹ ਪਟਾਸ ਆ ਸਾਰਾ ਪਰਾਲੀ ਜਿੰਨੀ ਆ।
ਠੀਕ ਆ, ਠੀਕ ਆ, ਠੀਕ ਆ। ਪਰ ਜਿਵੇਂ ਬਈ ਜਿਵੇਂ ਦੇਖਿਆ ਜਾਵੇ ਆ ਖਾਸਾ ਫਰਕ ਰਹਿ ਗਿਆ ਯਾਰ ਜਿਵੇਂ ਹਨਾ।
ਇਹ ਉਰੇ ਫੂਸ ਜ਼ਿਆਦੇ ਸੀਗਾ, ਉਹ ਰੀਪਰ ਦੀ ਨਾ ਇਕੱਠਾ ਕਰ ਦਿੰਦਾ।
ਹਾਂ, ਮਤਲਬ ਫਿਰ ਇਹਦੇ ਤੇ ਝਾੜ 'ਚ ਕਿੰਨਾ ਕੁ ਫਰਕ ਪੈਂਦਾ?
ਨਹੀਂ ਹੈਗਾ, ਕੋਈ ਫਰਕ ਨਹੀਂ ਹੈਗਾ। ਇਹਦੀ ਬੱਲੀ ਉਹੀ ਵੱਡੀ ਨਿਕਲੂਗੀ।
ਬੱਲੀ ਆਮ ਨਾਲੋਂ ਵੱਡੀ ਨਿਕਲਦੀ ਆ। ਆਪਾਂ ਬੱਲੀ ਬਈ ਤੁਹਾਨੂੰ ਮੈਂ ਦਿਖਾਉਣਾ ਵੀ ਆ।
ਮਾੜੀ ਮੋਟੀ ਦਿਖਾਵਾਂਗੇ।
ਮੈਂ ਤੁਹਾਨੂੰ ਬੱਲੀ ਦਿਖਾਉਣਾਗਾ ਬਈ। ਤੇ ਤੁਸੀਂ ਬਈ ਇਹਦਾ ਕੱਦ ਵੀ ਦੇਖੋ,
ਹਲੇ ਝੰਡਾ ਪੱਤਾ ਆਊਗਾ 15-20 ਦਿਨਾਂ ਤੱਕ ਇਹਦੇ ਤੇ।
ਠੀਕ ਹੈ। ਮੈਂ ਵਧੀਆ ਯਾਰ, ਇਹਦਾ ਰਿਜ਼ਲਟ ਹੈਗਾ ਕਣਕ ਦਾ ਯਾਰ, ਵਧੀਆ ਹਾਈਟ ਕੀਤੀ ਹੋਈ ਆ। ਆਹ ਤੁਸੀਂ ਆਮ ਦੇਖੋ, ਤੁਸੀਂ ਨਾਰਮਲ ਕਣਕ ਬੀਜੀ ਹੋਈ ਹੈਗੀ, ਠੀਕ ਹੈ, ਤੇ ਆਹ ਵੀ ਬੀਜੀ ਹੋਈ ਆ, ਤੇ ਦੋਨਾਂ ਵਿਚਾਲੇ ਕਿੰਨਾ ਕੁ ਫਰਕ ਆ ਬਈ ਇਹ ਕਣਕਾਂ ਦੇ ਵਿਚਾਲੇ?
ਕਣਕਾਂ ਦੇ ਵੀਰੇ ਆਹ ਉਹਦੇ ਬੀਜੀ ਤੀਗੀ, ਇਹਨੂੰ ਅੱਗ ਲਾ ਰਹੇ ਤੇ ਉਹਦੇ।
ਅੱਛਾ।
ਮਤਲਬ ਇਹ 3 ਕੁ ਦਿਨਾਂ ਦਾ, 4 ਕੁ ਦਿਨਾਂ ਦਾ।
3-4 ਕੁ ਦਿਨਾਂ ਦੀ ਫਰਕ ਆ ਫੇਰ ਯਾਰ ਇਹ ਤਾਂ ਯਾਰ। ਨਾਲੇ ਇਸ ਹਿਸਾਬ ਨਾਲ ਦੇਖਿਆ ਜਾਵੇ ਜਿਵੇਂ ਪਰਾਲੀ ਨੂੰ ਲੋਕ ਬਹੁਤ ਵੱਡਾ ਇਸ਼ੂ ਬਣਾ ਰੱਖਿਆ ਯਾਰ, ਇਸ ਹਿਸਾਬ ਨਾਲ ਤਾਂ ਵੀ ਯਾਰ ਜਿਵੇਂ ਐਵੇਂ ਕੋਈ ਹੱਲ ਹੋ ਜਾਵੇ ਤਾਂ ਵਧੀਆ ਗੱਲ ਆ। ਇਹ ਤੂੜੀ ਤਾੜੀ 'ਚ ਤਾਂ ਨੀ ਯਾਰ ਕੋਈ ਦਿੱਕਤ ਆਉਂਦੀ ਇਹਦੀ?
ਕੋਈ ਵੀ ਤੂੜੀ ਤੱਕ ਤਾਂ ਇਹ ਗਲ ਜੂ, ਜਮਾਂ ਥੱਲੇ ਬਹਿ ਜੂਗੀ।
ਜਮੀ ਥੱਲੇ ਬਹਿ ਜੂਗੀ।
ਜਮਾਂ ਹੀ ਥੱਲੇ ਬਹਿ ਜੂਗੀ।
ਠੀਕ ਆ।
ਜੇ ਇਹ ਚ ਮਲਚਰ ਫਿਰ ਜੇ, ਫਿਰ ਤਾਂ ਬਾਹਲੀ ਉਹ ਹੈਗਾ, ਫਿਰ ਤਾਂ ਟੋਕਾ ਕੁੱਟ ਕੇ ਜਮਾਂ ਹੀ।
ਮਲਚਰ ਤਾਂ ਉਹ ਤਾਂ ਫਿਰ ਇੱਕ ਲੇਅਰ ਹੀ ਬਣਾਉਂਦਾ ਜਿਵੇਂ ਪਤਲੀ, ਇਹ ਤਾਂ ਚਲੋ ਫਿਰ ਵੀ ਫਲਾਵਟ ਆ, ਹਨਾ।
ਵੀ ਜੇ ਤੁਸੀਂ ਇੱਕ ਟਰਾਲੀ ਪਾਉਂਦੇ ਹੋ ਰੂੜੀ ਦੇ ਰੇਹ ਦੀ, ਉਹਦੀ ਵੀ ਨਹੀਂ ਲੋੜ, ਇੱਕ ਟਰਾਲੀ ਓ ਪਈ ਹੋਈ ਆ ਸਮਝ ਲਓ।
ਅੱਛਾ।
ਇਹ 'ਚ 23-24 ਕੁਆਂਟਲ ਪਰਾਲੀ ਹੁੰਦੀ ਹੈ ਇੱਕ ਕਿੱਲੇ 'ਚ, ਸਮਝ ਲਓ ਜੀ 23-24 ਕੁਆਂਟਲ ਪਰਾਲੀ ਇਹਦੇ ਵਿੱਚ ਗਲ ਗਈ, ਖਾਦ ਬਣੀ ਆ ਉਹ ਦੇਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਨਾ ਅੱਗ ਲਾਓ, ਨਾ ਕੁਛ ਹੋਰ ਕਰੋ।
ਨਾਲੇ ਯਾਰ ਕਣਕ ਪੂਰੀ ਵਧੀਆ ਖੜੀ ਹੈਗੀ ਬਈ, ਮੈਂ ਖੁਦ ਆਪ ਚੈੱਕ ਕਰ ਰਿਹਾ, ਤੁਸੀਂ ਆ ਚੈੱਕ ਕਰ ਲਓ, ਹਜੇ ਕਣਕ ਝੰਡੇ ਪੱਤੇ ਤੇ ਗਈ ਵੀ ਨਹੀਂ। ਬਾਈ ਦੀ ਗੱਲ ਪੱਕੀ ਆ। ਤੁਹਾਨੂੰ ਮੈਂ ਦਿਖਾ ਵੀ ਦਿੰਦਾ ਕਣਕ ਨੂੰ, ਤੁਸੀਂ ਦੇਖੋ ਯਾਰ ਬਹੁਤ ਵਧੀਆ ਹਾਈਟ ਵੀ ਬਹੁਤ ਵਧੀਆ ਗਰੋਥ ਕੀਤੀ ਹੈ ਕਣਕ ਦੇ, ਫਟਾਰਾ ਵਧੀਆ ਹੈਗਾ। ਤੇ ਬਾਈ ਦਾ ਕਹਿੰਦਾ ਵੀ ਸਭ ਤੋਂ ਵੱਡਾ ਕਾਰਨ ਆ ਜਿਹੜਾ ਇਹ ਡਿੱਗਦੀ ਨਹੀਂ ਹੈਗੀ। ਕਣਕਾਂ ਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਆ, ਡਿੱਗ ਜਾਂਦੀ ਹੈ ਕਣਕ ਯਾਰ। ਫਿਰ ਇਸ ਹਿਸਾਬ ਨਾਲ ਤਾਂ ਜੇ ਬੰਦਾ ਕਰ ਲਵੇ, ਜਿਵੇਂ ਹਰੇਕ ਸਾਲ ਯਾਰ ਇੱਕ ਇੱਕ ਕਿੱਲੇ ਤੇ ਅਗਲਾ ਜਿਹੜਾ ਕੋਈ ਕਰ ਸਕਦਾ ਤਾਂ ਟਰਾਇਲ ਕਰੇ। ਤੇ ਬਾਈ ਨੇ ਜਿਵੇਂ ਕਰਿਆ ਸੀ, ਬਾਈ ਕਹਿੰਦਾ ਵੀ ਪਹਿਲਾਂ ਵੀ ਆਪਾਂ ਨੇ ਪਰ ਬੀਜੀ ਸੀ, ਪਰ ਉਹ 'ਚ ਥੋੜਾ ਸੁਧਾਰ ਕਰਕੇ ਬੀਜੀ ਆ। ਐਤਕੀ ਕਣਕ ਵੀ ਦੇਖਿਆ ਜਾਵੇ ਹੈ ਬਹੁਤ ਤਕੜੀ ਖੜੀ ਆ। ਮੈਂ ਪਿਛਲੇ ਸਾਲ ਵੀ ਦੇਖੀ ਸੀ ਕਣਕ, ਉਹਦੇ ਨਾਲ ਉਹ ਵੀ ਵਧੀਆ ਸੀ, ਇਹ ਵੀ ਵਧੀਆ। ਆਪਾਂ ਇਹਦੀ ਤੁਹਾਨੂੰ ਨਾ ਵਾਢੀ ਦੀ ਵੀ ਦਿਖਾਵਾਂਗੇ ਵੀ ਆਮ ਨਾਲੋਂ ਤੇ ਇਹਦੇ 'ਚ ਕਿੰਨਾ ਕੁ ਫਰਕ ਪਿਆ, ਰਿਜ਼ਲਟ ਕਿੰਨਾ ਕੁ।
ਮਲਚਰ ਫੇਰਾਂਗੇ ਅਗਲੀ ਵਾਰ।
ਇਹ ਬਾਈ ਕਹਿੰਦਾ ਵੀ ਅਗਲੀ ਵਾਰੀ ਮਲਚਰ ਕਰਕੇ ਬੀਜਣੀ ਆ। ਉਹ ਬਾਈ ਉਹ ਤਾਂ ਆਬਵੀਅਸ ਆ, ਹੁਣ ਮਲਚਰ ਇਹਦੇ ਨਾਲ ਵਧੀਆ ਰਿਜ਼ਲਟ ਦਊਗਾ। ਮੇ ਬੀ ਮੈਨੂੰ ਲੱਗਦਾ ਤੂੜੀ ਦੇ ਵਿੱਚ ਮਾੜੀ ਮੋਟੀ ਹੈ ਜੇ, ਪਰ ਮਲਚਰ ਨਾਲ ਤਾਂ ਜਮਾ ਵੀ ਨਹੀਂ ਆਉਣੀ।
ਤੂੜੀ ਕਰੀ ਆ ਇਹਦੀ ਅਸੀਂ ਨੇ ਪਹਿਲਾਂ।
ਤੂੜੀ 'ਚ
ਕੋਈ ਦਿੱਕਤ ਨਹੀਂ ਹੈਗੀ, ਥੱਲੇ ਇਹ ਤਾਂ ਗਲ ਜੂ ਜਮਾ ਉਦੋਂ ਤੱਕ, ਤੂੜੀ ਤੱਕ ਤਾਂ।
ਚਲੋ ਆਪਾਂ ਬਈ ਉਹ ਵੀ ਇੱਕ ਸਟੇਜ ਤੁਹਾਡੇ ਵਾਸਤੇ ਮੈਂ ਕਵਰ ਕਰ ਦੂੰਗਾ। ਜੇ ਤੁਹਾਨੂੰ ਬਈ ਇਹ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਬਈ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਇੱਕ ਇਹ ਵੀ ਇਹੋ ਜਿਹੇ ਟਰਾਇਲ ਵੀ ਤੁਹਾਨੂੰ ਮੈਂ ਦਿਖਾਉਂਦੇ ਰਹੂੰਗਾ ਮੈਂ। ਤੇ ਇੱਕ ਬਾਈ ਨੇ ਟਰਾਇਲ ਹੋਰ ਕਰਿਆ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਮਿਲਦੇ ਆਂ ਬਈ ਆਪਾਂ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।